ਨਵਯੁਵਕ ਡਰਾਮਾਟਿਕ ਕਲੱਬ ਵੱਲੋਂ ਸੈਨਿਕ ਸਦਨ ਡੇਰਾ ਬਾਬਾ ਨਾਨਕ ਵਿਖੇ ਦੁਸ਼ਹਿਰੇ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਦੁਸ਼ਹਿਰੇ ਵਾਲੇ ਦਿਨ ਭਗਵਾਨ ਰਾਮ ਨੇ ਰਾਵਣ ਦਾ ਅੰਤ ਕਰਕੇ ਬੁਰਾਈ ਉੱਤੇ ਚੰਗਿਆਈ ਦੀ ਜਿੱਤ ਪ੍ਰਾਪਤ ਕੀਤੀ ਸੀ। ਇਸ ਲਈ ਇਸ ਤਿਉਹਾਰ ਨੂੰ ਬੰਦੀ ਤੇ ਨੇਕੀ ਦੀ ਜਿੱਤ ਦੇ ਤਿਉਹਾਰ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਇਸ ਮੌਕੇ ਛੋਟੇ-ਛੋਟੇ ਬੱਚਿਆਂ ਨੇ ਸ਼੍ਰੀ ਰਾਮਚੰਦਰ, ਲਕਸ਼ਮਣ, ਸੀਤਾ, ਹਨੂਮਾਨ ਦਾ ਰੂਪ ਧਾਰਨ ਕਰਕੇ ਝਾਕੀਆਂ ਪੇਸ਼ ਕੀਤੀਆਂ। ਇਸ ਮੌਕੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਰਾਵਣ ਦੇ ਪੁਤਲੇ ਨੂੰ ਅਗਨੀ ਦਿੱਤੀ ਗਈ। ਐਮਪੀ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਨਵਯੁਵਕ ਡਰਾਮਾਟਿਕ ਕਲੱਬ ਨੂੰ ਢਾਈ ਲੱਖ ਰੁਪਏ ਨਗਦ ਰਾਸ਼ੀ ਦਿੱਤੀ ਗਈ। ਇਸ ਮੌਕੇ ਨਵਯੁਵਕ ਡਰਾਮਾਟਿਕ ਕਲੱਬ ਦੇ ਪ੍ਰਧਾਨ ਪਵਨ ਕੁਮਾਰ ਪੰਮਾ ਅਤੇ ਕਲੱਬ ਮੈਂਬਰਾਂ ਵੱਲੋਂ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਅਤੇ ਕਲੱਬ ਮੈਂਬਰਾਂ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel, Dera Baba Nanak.
ਪਰਿਵਾਰ ਇਸ ਰਾਮਲੀਲਾ ਨਾਲ ਜੁੜਿਆ ਹੈ ਤੇ ਇੱਕ ਵਿਧਾਇਕ ਆ ਸਰਦਾਰ ਸਾਹਿਬ ਉਹਨਾਂ ਨੂੰ ਆਪਣੇ ਸ਼ੀਲਡ ਭੇਟ ਕਰਦੇ ਹੋ। ਇਹੋ ਸਾਡੀ ਅਰਦਾਸ ਹੈ ਕਿ ਸਦਾ ਇਹ ਚੜ੍ਹਦੀ ਕਲਾ 'ਚ ਰਹਿਣ ਔਰ ਸਦਾ ਹੀ ਇਹ ਹੀ ਦਿਨ ਮਨਾਉਂਦੇ ਰਹਿਣ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ। ਹੁਣ ਮੈਂ ਬੇਨਤੀ ਸਨਮਾਨਿਤ ਕਰਨਗੇ ਜੋ ਜੀ ਸਿੰਘ ਜੀ, ਜੋ ਪ੍ਰਧਾਨ ਜੀ। ਉਸ ਤੋਂ ਬਾਅਦ ਕੈਪਟਨ ਬਲਵਿੰਦਰ ਸਿੰਘ ਜੀ, ਉਹ ਕੈਪਟਨ ਬਲਵਿੰਦਰ ਸਿੰਘ ਜੀ। ਸਾਹਿਬ ਨਰਿੰਦਰ ਸਿੰਘ ਜੀ ਸਾਡੇ, ਔਰ ਉਸ ਤੋਂ ਬਾਅਦ ਸਰਦਾਰ ਕਰਤਾਰ ਸਿੰਘ ਜੀ ਪ੍ਰਧਾਨ, ਉਹ ਸਿਆਪਤੀ ਰਾਮਚੰਦਰ ਮਹਾਰਾਜ ਕੀ। ਤੇ ਆਪਣੀ ਚੀਜ਼
ਮਹਾਰਾਜ ਕੀ।
ਪਵਨ ਸੁਤ ਹਨੂਮਾਨ ਕੀ। ਪਵਨ ਸੁਤ ਹਨੂਮਾਨ ਕੀ। ਪਵਨ ਸੁਤ ਹਨੂਮਾਨ।
ਆਹੋ ਇੱਕ ਓਏ।
ਰਾਮਚੰਦਰ ਮਹਾਰਾਜ ਕੀ।
ਬੋਲ ਸਿਆਪਤੀ ਰਾਮਚੰਦਰ।
ਇੱਕ ਮੈਂ ਸਾਰਿਆਂ ਨੂੰ, ਪੰਜਾਬ ਨਿਵਾਸੀਆਂ ਨੂੰ ਤੇ ਖਾਸ ਕਰਕੇ ਡੇਰਾ ਬਾਬਾ ਨਾਨਕ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਜਿਨ੍ਹਾਂ ਨੇ ਹਮੇਸ਼ਾ ਹੀ ਜਦੋਂ ਵੀ ਕਿਤੇ ਦਿਨ ਤਿਉਹਾਰ ਆਉਂਦਾ ਤੇ ਸਾਰੇ ਇਕੱਠੇ ਰਲ ਮਿਲ ਕੇ ਦਿਨ ਤਿਉਹਾਰ ਮਨਾਉਂਦੇ, ਔਰ ਨਾਲ ਹੀ ਉਹਦੇ ਵਿੱਚ ਉਹਨਾਂ ਦੀ ਇੱਕ ਚੀਜ਼ ਦੇਖੀ ਦੀ ਹੈ ਕਿ ਜਿਸ ਵੇਲੇ ਭਗਵਾਨ ਰਾਮ ਜੀ ਨੇ ਬਦੀ ਦੇ ਉੱਤੇ ਨੇਕੀ ਦੀ ਜਿੱਤ ਹੋਈ ਸੀ ਔਰ ਰਾਵਣ ਜਿਹਨੂੰ ਚੌਂ ਦਾ ਆਪਣੇ ਗਿਆਤਾ ਕਿਹਾ ਜਾਂਦਾ ਸੀ, ਉਹਨਾਂ ਨੇ ਜੋ ਮਾਤਾ ਸੀਤਾ ਦੇ ਨਾਲ ਵਿਵਹਾਰ ਕੀਤਾ ਤੇ ਆਪਣਾ ਆਪਣੇ ਆਪ ਨੂੰ ਬਹੁਤ ਉੱਤੇ ਸਮਝਣ ਲਈ ਉਸ ਵੇਲੇ ਭਗਵਾਨ ਸ੍ਰੀ ਰਾਮ ਕ੍ਰਿਸ਼ਨ ਨੇ, ਸ੍ਰੀ ਰਾਮ ਜੀ ਨੇ ਉਸ ਵੇਲੇ ਲੋਕਾਂ ਨੂੰ ਇੱਕ ਰਸਤਾ ਦਿਖਾਇਆ ਕਿ ਅਸੀਂ ਠੀਕ ਰਸਤੇ ਤੇ ਚੱਲਣਾ। ਔਰ ਮੈਂ ਬਹੁਤ ਸਾਲਾਂ ਤੋਂ, ਮੇਰੇ ਖਿਆਲ ਸਤਾਨਵੇਂ ਤੋਂ ਲੈ ਕੇ ਹੁਣ ਤੱਕ ਇਸੇ ਹੀ ਰਾਮਲੀਲਾ ਚ ਆਉਣਾ, ਔਰ ਇਹਨਾਂ ਨੇ ਹਮੇਸ਼ਾ ਹੀ ਇੱਕ ਇਕਜੁੱਟਤਾ ਤੇ ਭਰਾਤਰੀ ਭਾਵ ਦੀ ਜਿਹੜੀ ਸੇਵਾ ਕੀਤੀ ਆ। ਔਰ ਮੈਂ ਆਪਣੇ ਐਮਪੀ ਫੰਡ ਤੋਂ ਇਸ ਕਮੇਟੀ ਨੂੰ ਢਾਈ ਲੱਖ ਰੁਪਈਆ, ਇਹ ਕਿਉਂਕਿ ਇਹ ਅੱਗੇ ਤੋਂ ਜਿਹੜੇ ਕਿ ਹੜ੍ਹ ਆ ਗਿਆ ਜਾਂ ਹੋਰ ਕੀ ਚੀਜ਼ਾਂ ਆਈਆਂ, ਤੇ ਉਹਦੇ ਲਈ ਮੈਂ ਇਸ ਕਮੇਟੀ ਨੂੰ ਢਾਈ ਲੱਖ ਰੁਪਈਆ ਦੇਣਾ ਤਾਂ ਕਿ ਇਹਨੂੰ ਹੋਰ ਵਧੀਆ ਤਰੀਕੇ ਦੇ ਨਾਲ, ਚੰਗੇ ਅੱਛੇ ਤਰੀਕੇ ਦੇ ਨਾਲ ਜਿਹੜੀ ਰਾਮਲੀਲਾ, ਰਾਮਲੀਲਾ ਨੂੰ ਕਦੀ ਇਹ ਇੱਦਾਂ ਨਾ ਸਮਝੀਏ ਕਿ ਅਸੀਂ ਨਾਟਕ ਕਰ ਰਹੇ ਹਾਂ। ਰਾਮਲੀਲਾ ਨੂੰ ਇੱਕ ਸਾਕਸ਼ਾਤ ਸਮਝੋ ਕਿ ਅਸੀਂ ਭਗਵਾਨ ਰਾਮ ਜੀ ਦੇ, ਮਾਤਾ ਸੀਤਾ ਦੇ, ਲਕਸ਼ਮਣ ਜੀ ਦੇ, ਉਹਨਾਂ ਦੇ ਦਰਸ਼ਨ ਕਰ ਰਹੇ ਹਾਂ ਤੇ ਉਹਨਾਂ ਦੇ ਹਨੂੰਮਾਨ ਜੀ ਦੇ। ਇਹ ਚੀਜ਼ ਨੂੰ ਜੇ ਲੈ ਕੇ ਚੱਲੋਗੇ ਤੇ ਪਰਮਾਤਮਾ ਆਪਣੇ ਨਾਲ ਚੱਲੂ।
ਸਭ ਤੇ ਵੱਡੇ ਰੰਧਾਵਾ ਸੀ ਸਭ ਤੋਂ ਲੈ ਕੇ ਅੱਜ ਤੱਕ ਇਹਨਾਂ ਦੇ ਪਰਿਵਾਰ ਵਿੱਚੋਂ ਹੀ ਸਾਡੀ ਰਾਮਲੀਲਾ ਨੂੰ ਬਹੁਤ ਦੇਣ ਹੈ ਜੀ। ਔਰ ਜਿਹੜੀ ਅਗਨੀ ਭੇਟ ਹੁੰਦੀ ਆ ਨਾ, ਵੱਡੇ ਰੰਧਾਵਾ ਸਾਹਿਬ ਹੀ ਲਾਉਂਦੇ ਨੇ ਤੇ ਉਸ ਤੋਂ ਬਾਅਦ ਮੈਡਮ ਵੀ ਇੱਕ ਵਾਰੀ ਅਗਨੀ ਭੇਟ ਕਰਕੇ ਗਏ ਸੀ, ਫਿਰ ਰੰਧਾਵਾ ਸਾਹਿਬ। ਔਰ ਜਦ ਤੱਕ ਸਾਡੀ ਕਲੱਬ ਹੈ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਹੀ ਸਾਡੀ ਅ, ਦੁਸਹਿਰੇ ਦੀ ਰੌਣਕ ਦੇ ਮੁੱਖ ਮਹਿਮਾਨ ਹੋਣਗੇ ਹਰ ਸਾਲ ਦੀ ਤਰ੍ਹਾਂ।
ਢਾਈ ਲੱਖ ਰੁਪਈਆ ਦਿੱਤਾ ਵਾ ਤੁਹਾਡੀ ਟੀਮ ਨੂੰ।
ਮੈਂ ਕਿਹਾ ਜੀ, ਬੜੀ ਵੱਡੀ ਦੇਣ ਹੈ ਰੰਧਾਵਾ ਸਾਹਿਬ ਨੇ ਇਸ ਵੇਲੇ ਫਲੱਡ ਦੇ ਵਿੱਚ ਜਿੰਨੀ ਲੋਕਾਂ ਦੀ ਸੇਵਾ ਕੀਤੀ ਹੈ ਤਨੋਂ ਮਨੋਂ ਦਿਲੋਂ, ਔਰ ਹੋਰ ਵੀ ਇਧਰੋਂ ਉਧਰੋਂ ਆਪਣੇ ਸੱਜਣਾ ਬੇਲੀਆਂ ਕੋਲ, ਸਾਰਿਆਂ ਕੋਲੋਂ ਲੋਕਾਂ ਦੀ ਮਦਦ ਕੀਤੀ ਹੈ। ਔਰ ਮੈਂ ਸਮਝਦਾ ਸਾਡੇ ਵਾਸਤੇ ਢਾਈ ਲੱਖ ਨਹੀਂ, ਇਹ ਪੰਜੀ ਲੱਖ ਹੈ। ਇਸ ਵੇਲੇ ਸਮੇਂ ਦੇ ਵਿੱਚ ਜੋ ਸੰਕਟ ਚੱਲ ਰਿਹਾ, ਉਸ ਸਮੇਂ ਦੇ ਹਿਸਾਬ ਨਾਲ ਸਾਡੀ ਕਲੱਬ ਨੂੰ ਇਹ ਪੰਜੀ ਲੱਖ ਦਾ ਦਾਨ ਹੈ।